ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel 'ਤੇ। ਅੱਜ ਆਪਾਂ ਗੱਲ ਕਰਨੀ ਹੈ ਝੋਨੇ ਦੀ ਨਵੀਂ ਵਰਾਇਟੀ ਦੀ, ਜਿਹੜੀ ਇੱਕ ਨਵੀਂ ਵਰਾਇਟੀ ਝੋਨੇ ਦੀ ਹੈਗੀ ਆ ਪੀ ਆਰ, ਅਤੇ ਉਹਦੇ ਬਾਰੇ ਅੱਜ ਆਪਾਂ ਗੱਲ ਕਰਨੀ ਆ। ਅਤੇ ਕਿਹੜੀ ਵਰਾਇਟੀ ਆ ਉਹ, ਕਿੰਨਾ ਟਾਈਮ ਲੈਂਦੀ ਆ ਅਤੇ ਕਿੰਨੇ ਕੁ ਦਿਨਾਂ ਦੀ ਪਨੀਰੀ ਲੱਗਦੀ ਹੈ, ਝਾੜ ਕੀ ਆ ਔਸਤਨ ਉਹਦਾ। ਆਪਾਂ ਜਿੰਨਾ ਕੁ ਆਪਾਂ ਨੂੰ ਪਤਾ, ਜਿੰਨਾ ਕੁ ਆਪਾਂ ਨੂੰ ਉਹਦੇ ਬਾਰੇ ਪਤਾ ਲੱਗਿਆ, ਆਪਾਂ ਉਹ ਤੁਹਾਡੇ ਨਾਲ ਸਾਂਝਾ ਕਰਾਂਗੇ, ਕਿਉਂਕਿ ਨਵੀਂ ਵਰਾਇਟੀ ਹਜੇ ਲਾਈ ਤਾਂ ਹੈ ਨਹੀਂ ਅਤੇ ਲੱਗਣੀ ਤਾਂ ਐਤਕੀ ਆ, ਅਤੇ ਜਦੋਂ ਐਤਕੀ ਖੇਤਾਂ ਦੇ ਵਿੱਚ ਲੱਗੂਗੀ ਉਦੋਂ ਹੀ ਪਤਾ ਲੱਗੂਗਾ ਕੀ ਝਾੜ ਹੈ ਅਤੇ ਕੀ ਇਹਦਾ ਹੈਗਾ। ਅਤੇ ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਹੁਣ ਆਪਾਂ ਗੱਲ ਕਰਦੇ ਹਾਂ ਬਾਈ ਜੀ ਝੋਨੇ ਦੀ। ਪੀ ਆਰ ਜਿਵੇਂ ਇੱਕ ਸੌ ਇਕੱਤੀ ਸੀ, ਉਹ ਤੋਂ ਬਾਅਦ ਹੁਣ ਪੀ ਆਰ ਇੱਕ ਸੌ ਬੱਤੀ ਆ ਗਈ, ਨਵੀਂ ਵਰਾਇਟੀ ਆ ਗਈ ਪੀ ਆਰ ਇੱਕ ਸੌ ਬੱਤੀ। ਅਤੇ ਇਹ ਐਤਕੀ ਪਹਿਲੇ ਸਾਲ ਹੀ ਉਹ ਲੱਗਣੀ ਹੈ ਖੇਤਾਂ ਦੇ ਵਿੱਚ, ਟਰਾਇਲ ਇਹਦੇ ਹੋਏ ਹੋਣਗੇ ਫੇਰ ਹੀ ਲਾਂਚ ਕੀਤੀ ਹੈ। ਅਤੇ ਇਹਦੇ ਬਾਰੇ ਜਿਹੜੀ ਹੈਗੀ ਹੈ ਜਾਣਕਾਰੀ, ਜਿੰਨਾ ਕੁ ਆਪਾਂ ਨੂੰ ਪਤਾ ਹੈ ਆਪਾਂ ਉਨਾ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਬਾਕੀ ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਿਓ ਜੇ ਕਿਸੇ ਨੂੰ ਇਹਦੇ ਬਾਰੇ ਹੋਰ ਪਤਾ ਹੋਇਆ ਤਾਂ। ਕੋਈ ਆਪਾਂ ਡਾਕਟਰ ਨਹੀਂ ਗੇ, ਆਪਾਂ ਇੱਕ ਆਮ ਕਿਸਾਨ ਆ, ਵੀਹ ਪੱਚੀ ਸਾਲ ਤੋਂ ਕਿਸਾ ਖੇਤੀ ਕਰਦੇ ਹਾਂ, ਪੜ੍ਹਾਈ ਤੋਂ ਬਾਅਦ ਇਸ ਕੰਮ 'ਚ ਲੱਗ ਗਏ, ਅਤੇ ਜਿੰਨਾ ਕੁ ਆਪਣਾ ਤਜਰਬਾ ਹੈ ਅਤੇ ਜਿੰਨਾ ਕੁ ਆਪਾਂ ਨੂੰ ਪਤਾ ਹੁੰਦਾ ਆਪਾਂ ਉਨੀ ਗੱਲ ਕਰਦੇ ਹੁੰਦੇ ਹਾਂ, ਅਤੇ ਵਾਧੂ ਆਪਾਂ ਨੂੰ ਕੋਈ ਗੱਲ ਨਹੀਂ ਆਉਂਦੀ ਕਰਨੀ ਅਤੇ ਨਾ ਹੀ ਆਪਾਂ ਕਰਨੀ ਹੈ, ਕਿਸੇ ਦਾ ਨੁਕਸਾਨ ਨਾ ਆਪਾਂ ਕਰਨਾ, ਅਤੇ ਜਿੰਨੀ ਕੁ ਆਪਾਂ ਨੂੰ ਜਾਣਕਾਰੀ ਹੁੰਦੀ ਆਪਾਂ ਉਹੀ ਤੁਹਾਡੇ ਨਾਲ ਸਾਂਝੀ ਕਰਦੇ ਹੁੰਦੇ ਹਾਂ। ਜਿਵੇਂ ਝੋਨੇ ਦੀ ਨਵੀਂ ਕਿਸਮ ਜਿਹੜੀ ਪੀ ਆਰ ਇੱਕ ਸੌ ਬੱਤੀ ਹੈ ਬਾਈ ਜੀ, ਇਹ ਬਈ ਜਿਹੜੀ ਇਹ ਪੀ ਆਰ ਇੱਕ ਸੌ ਬੱਤੀ ਵਰਾਇਟੀ ਆ, ਪਨੀਰੀ ਲਾਉਣ ਤੋਂ ਬਾਅਦ ਇਹ ਕਿੰਨੇ ਦਿਨ ਲੈਂਦੀ ਆ? ਜਿਵੇਂ ਗਿਆਰਾਂ ਝੋਨਾ ਹੁੰਦਾ ਸੀਗਾ, ਉਹ ਨੱਬੇ ਕੁ ਦਿਨ ਦੇ ਆਸੇ ਪਾਸੇ ਉਹ ਪੱਕ ਜਾਂਦਾ ਸੀਗਾ ਪਨੀਰੀ ਲਾਉਣ ਤੋਂ ਬਾਅਦ ਜ਼ਮੀਨ ਦੇ ਵਿੱਚ, ਵਾਹਣ ਦੇ ਵਿੱਚ। ਅਤੇ ਇਹ ਬਾਈ ਜੀ ਲੈਂਦੀ ਹੈ ਇੱਕ ਸੌ ਗਿਆਰਾਂ ਦਿਨ। ਪਨੀਰੀ ਜਦੋਂ ਆਪਾਂ ਖੇਤ ਦੇ ਵਿੱਚ ਲਾ ਦਈਏ, ਉਦੋਂ ਬਾਅਦ ਇਹ ਇੱਕ ਸੌ ਗਿਆਰਾਂ ਦਿਨ ਲੈਂਦੀ ਹੈ ਪੱਕਣ ਵਾਸਤੇ। ਅਤੇ ਪਨੀਰੀ ਬੀਜਣ ਦਾ ਇਹਦਾ ਜਿਹੜਾ ਸਹੀ ਟਾਈਮ ਹੈ ਅਤੇ ਉਹ ਦੱਸਿਆ ਗਿਆ ਬਾਈ ਜੀ ਵੀਹ ਤੋਂ ਪੱਚੀ ਮਈ। ਆਪਾਂ ਵੀਹ ਤੋਂ ਪੱਚੀ ਮਈ ਦੇ ਵਿੱਚ ਵਿੱਚ ਇਹਦੀ ਪਨੀਰੀ ਬੀਜ ਸਕਦੇ ਹਾਂ। ਜਿਹੜੇ ਜਿਹੜਾ ਦੱਸਿਆ ਟਾਈਮ ਟੇਬਲ, ਉਸ ਹਿਸਾਬ ਨਾਲ ਇਹਦਾ ਝਾੜ ਵੀ ਦੱਸਿਆ ਵੀ ਕਿੰਨਾ ਝਾੜ ਹੈ, ਅਤੇ ਪਨੀਰੀ ਦੀ ਉਮਰ ਵੀ ਦੱਸੀ ਹੈ। ਪਨੀਰੀ ਦੀ ਉਮਰ ਬਾਈ ਜੀ ਆਪਾਂ ਜ਼ਿਆਦਾ ਵੱਡੀ ਤਾਂ ਕਰਨ ਦਾ ਕੋਈ ਫਾਇਦਾ ਹੀ ਨਹੀਂ ਹੁੰਦਾ ਕਿਸੇ ਵੀ ਪਨੀਰੀ ਦਾ। ਆਪਾਂ ਨੂੰ ਪਤਾ ਹੀ ਹੈ, ਜੇ ਆਪਾਂ ਥੋੜ੍ਹੀ ਜਿਹੀ ਛੋਟੀ ਲਾਵਾਂਗੇ, ਲਵੀ ਪਨੀਰੀ ਲਾਵਾਂਗੇ ਤਾਂ ਉਹੀ ਫੋਟ ਜ਼ਿਆਦਾ ਕਰਦੀ ਹੈ, ਅਤੇ ਜੇ ਆਪਾਂ ਜ਼ਿਆਦਾ ਵੱਡੀ ਕਰਕੇ ਆਪਾਂ ਪਨੀਰੀ ਲਾਉਂਦੇ ਹਾਂ ਤਾਂ ਫਿਰ ਉਹ ਫੋਟ ਘੱਟ ਕਰਦੀ ਹੈ ਅਤੇ ਪੱਕੀ ਪਨੀਰੀ ਵੱਜਦੀ ਹੈ, ਉਹ ਉਹ ਫੋਟ ਨਹੀਂ ਕਰਦੀ ਅਤੇ ਫਿਰ ਝਾੜ ਘੱਟ ਜਾਂਦਾ।
ਜਿਹੜੀ ਇਹਦੀ ਪਨੀਰੀ ਦੀ ਉਮਰ ਆ ਬਾਈ ਜੀ, ਉਹ ਤੀਹ ਕੁ ਦਿਨਾਂ ਦੇ ਆਸੇ ਪਾਸੇ, ਇੱਕ ਮਹੀਨੇ ਦੇ ਆਸੇ ਪਾਸੇ। ਆਪਾਂ ਕੋਈ ਦੋ ਚਾਰ ਦਿਨ ਇੱਧਰ ਉੱਧਰ ਕਰ ਸਕਦੇ ਹਾਂ ਅਤੇ ਬਾਹਲਾ ਨਹੀਂ, ਫਿਰ ਝਾੜ 'ਤੇ ਫਰਕ ਪੈਂਦਾ। ਅਤੇ ਕੱਦ ਜਿਹੜਾ ਇਹਦਾ ਇੱਕ ਸੌ ਅਤੇ ਤੇਰ੍ਹਾਂ ਸੈਂਟੀਮੀਟਰ ਕੱਦ ਹੈ। ਬਾਕੀ ਜਿਹੜੀ ਇਹਦੀ 'ਚ ਇੱਕ ਖਾਸੀਅਤ ਹੈ ਜਿਹੜੀ, ਉਹ ਇਹ ਹੈ ਕਿ ਆਪਾਂ ਇਸ ਝੋਨੇ ਦੇ ਵਿੱਚ ਯੂਰੀਆ ਆਮ ਝੋਨੇ ਵਾਂਗੂ ਨਹੀਂ ਪਾ ਸਕਦੇ, ਕਿਉਂਕਿ ਜ਼ਿਆਦਾ ਯੂਰੀਆ ਨਾਲ ਫਿਰ ਇਹ ਝੋਨਾ ਡਿੱਗਣ ਦਾ ਖਤਰਾ ਹੈ, ਡਿੱਗੇਗਾ ਇਹ ਝੋਨਾ। ਅਤੇ ਆਮ ਨਾਲੋਂ ਆਪਾਂ ਇਹਦੇ 'ਚ ਯੂਰੀਆ ਘੱਟ ਪਾਉਣੀ ਆ। ਮੰਨ ਕੇ ਚੱਲੋ ਜੇ ਤੁਸੀਂ ਦੋ ਗੱਟੇ ਯੂਰੀਆ ਦੇ ਕਿੱਲੇ 'ਚ ਪਾਉਂਦੇ ਆ ਤਾਂ ਤੁਸੀਂ ਇਹਦੇ ਵਿੱਚ ਡੇਢ ਗੱਟਾ ਹੀ ਪਾਉਣਾ। ਅਤੇ ਜਿਹੜੀਆਂ ਦੱਸੀਆਂ ਗਈਆਂ ਰੇਹ ਬਾਰੇ ਜਾਂ ਕਿਸੇ ਵੀ ਚੀਜ਼ ਬਾਰੇ ਆਪਾਂ ਉਹ ਤੁਹਾਡੇ ਨਾਲ ਗੱਲ ਕਰਦੇ ਹਾਂ। ਅਤੇ ਬਾਕੀ ਬਾਈ ਜੀ, ਇਹ ਇਹਦੀ ਜਿਹੜੀ ਪਾਣੀ ਆਪਾਂ ਨੂੰ ਇਹਨੂੰ ਕਿਹੋ ਜਿਹਾ ਚਾਹੀਦਾ? ਪਾਣੀ ਸੇਮ ਹੀ ਚਾਹੀਦਾ, ਜਿਵੇਂ ਆਪਾਂ ਇੱਕ ਸੌ ਪੀ ਆਰ ਇੱਕ ਸੌ ਇਕੱਤੀ ਜਿੱਥੇ ਹੋ ਜਾਂਦੀ ਉੱਥੇ ਵਧੀਆ ਹੋਊਗੀ। ਅਤੇ ਯੂਰੀਆ ਜ਼ਰੂਰ ਇਹਦੇ 'ਚ ਘੱਟ ਪਊਗੀ, ਜਿਹੜੀ ਗੱਲ ਆ, ਯੂਰੀਆ ਆਪਾਂ ਜ਼ਿਆਦਾ ਪਾਵਾਂਗੇ ਤਾਂ ਡਿੱਗ ਪਊਗੀ। ਪਹਿਲੇ ਸਾਲ ਆਪਾਂ ਜੇਕਰ ਆਪਾਂ ਇਹਨੂੰ ਲਾਉਣ ਲੱਗੇ ਹਾਂ ਤਾਂ ਬਈ ਥੋੜ੍ਹਾ ਜਿਹਾ ਸੋਚ ਸਮਝ ਕੇ ਲਾਈਏ, ਉਨੇ ਕੁ ਏਰੀਏ 'ਚ ਲਾਈਏ ਜਿੰਨਾ ਕੁ ਆਪਾਂ ਨੂੰ ਤਜਰਬਾ ਹੋ ਜੇ, ਵੀ ਜ਼ਿਆਦਾ ਏਰੀਏ ਦੇ ਵਿੱਚ ਆਪਾਂ ਨਾ ਲਾਈਏ। ਪਹਿਲੀ ਗੱਲ ਤਾਂ ਬੀਜ ਨਹੀਂ ਜ਼ਿਆਦਾ ਮਿਲਣਾ, ਨੰਬਰ ਦੋ 'ਤੇ ਜੇ ਕੁਦਰਤੀ ਮਿਲ ਵੀ ਜਾਂਦਾ, ਆਪਾਂ ਦੋ ਚਾਰ ਜਾਣੇ ਆਸੇ ਪਾਸਿਓਂ ਕਰਕੇ ਲੈ ਵੀ ਲੈਂਦੇ ਹਾਂ, ਅਤੇ ਆਪਾਂ ਨਾ ਉਨੇ ਕੁ ਵਾਹਣ 'ਚ ਹੀ ਆਪਾਂ ਇਹ ਲਾਈਏ ਵੀ ਜਿੰਨੇ ਕੁ ਨਾਲ ਆਪਾਂ ਨੂੰ ਤਜਰਬਾ ਹੋ ਜੇ ਅਤੇ ਪਤਾ ਲੱਗ ਜੇ। ਆਪਾਂ ਇਹਦੇ 'ਚ ਜਿੰਨੀ ਕੁ ਆਪਾਂ ਨੂੰ ਜਾਣਕਾਰੀ ਸੀ ਇਹਦੇ ਬਾਰੇ, ਉਹ ਆਪਾਂ ਤੁਹਾਨੂੰ ਸਾਰੀ ਦੱਸਤੀ। ਅਤੇ ਜਿਹੜਾ ਝਾੜ ਹੈ ਇਹਦਾ, ਝਾੜ ਬਾਈ ਜੀ ਔਸਤਨ ਹੁੰਦਾ, ਔਸਤ ਦੱਸਦੇ ਹੁੰਦੇ ਹੈ, ਅਤੇ ਝਾੜ ਵੱਧ ਵੀ ਨਿਕਲ ਆਉਂਦਾ ਹੁੰਦਾ। ਜਿਹੜੀ ਔਸਤ ਝਾੜ ਹੈ ਇਹਦਾ ਸਾਢੇ ਇਕੱਤੀ ਕੁਆਂਟਲ ਤੱਕ ਝੜ ਜਾਂਦੀ ਹੈ ਇਹ। ਹੁਣ ਜੇ ਤੁਸੀਂ ਹੋਰ ਫਸਲਾਂ ਦਾ ਝਾੜ ਔਸਤ ਵੇਖੋਗੇ ਤਾਂ ਉਹ ਔਸਤਨ ਝਾੜ ਘੱਟ ਹੁੰਦਾ ਹੈ, ਅਤੇ ਪਰ ਜਦੋਂ ਆਪਣੇ ਜ਼ਿਮੀਂਦਾਰਾਂ ਦੇ ਖੇਤਾਂ 'ਚ ਜਾ ਕੇ ਲੱਗ ਜਾਂਦੀ ਹੈ ਅਤੇ ਝਾੜ ਵੱਧ ਜਾਂਦੇ ਆ। ਉਸੇ ਹਿਸਾਬ ਨਾਲ ਸਾਢੇ ਇਕੱਤੀ ਕੁਆਂਟਲ ਝਾੜ ਔਸਤ ਝਾੜ ਇਹਦਾ, ਹੋ ਸਕਦਾ ਆਪਣੇ ਖੇਤਾਂ ਦੇ ਵਿੱਚ ਇਹ ਪੈਂਤੀ ਕੁਆਂਟਲ ਤੱਕ ਵੀ ਜਾ ਵੜੇ। ਅਤੇ ਬਾਕੀ ਗੱਲਾਂ ਮੌਸਮ ਦੀਆਂ ਹੁੰਦੀਆਂ, ਸਾਰਾ ਕੁਛ ਉਹਦੇ 'ਤੇ ਨਿਰਭਰ ਹੈ, ਪਰਮਾਤਮਾ ਨੇ ਦੇਣਾ ਹੁੰਦਾ ਕਿਵੇਂ ਦੇਣਾ। ਜੇ ਅੱਜ ਆਪਾਂ ਜਿਹੜੀ ਇਹ ਪੀ ਆਰ ਇੱਕ ਸੌ ਬੱਤੀ ਬਾਰੇ ਦਿੱਤੀ ਹੈ ਜਾਣਕਾਰੀ, ਜਿੰਨਾ ਕੁ ਆਪਾਂ ਨੂੰ ਪਤਾ ਸੀ ਆਪਾਂ ਤੁਹਾਨੂੰ।